PSD No1 News TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ PSD No1 News TV।
ਜਦੋਂ ਦਾ ਰੋਡ ਬਣਿਆ ਹੈ ਨਾ, ਤਕਰੀਬਨ ਅਸੀਂ ਇੱਥੇ ਕਾਫੀ ਚਿਰ ਹੋ ਗਿਆ ਰਹਿੰਦਿਆਂ ਨੂੰ। ਇਹ ਜਦੋਂ ਦਾ ਰੋਡ ਬਣਿਆ, ਉਦੋਂ ਦਾ ਇਹੋ ਹਾਦਸਾ, ਕੋਈ ਨਾ ਕੋਈ ਹਾਦਸਾ ਇੱਥੇ ਵਾਪਰਦਾ ਹੀ ਰਹਿੰਦਾ ਹੈ। ਕਿਉਂਕਿ ਜਦ ਰਾਤ ਨੂੰ ਧੁੰਦ ਬਹੁਤ ਪਈ ਸੀ, ਉਹਦੀ ਵਜ੍ਹਾ ਨਾਲ ਅਗੜ ਪਿਛੜ ਗੱਡੀਆਂ ਚੱਲਦੀਆਂ ਇੱਕ ਦੂਜੇ ਦਾ ਸਹਾਰਾ ਲੈ ਕੇ। ਉਹ ਜਦੋਂ ਉਹਨਾਂ ਨੂੰ ਝਾਕਾ ਲੱਗਦਾ ਹੈ ਤੇ ਉਹ ਗੱਡੀਆਂ ਦਾ ਐਕਸੀਡੈਂਟ ਹੁੰਦਾ ਹੈ। ਕਈ ਇੱਥੋਂ ਤੱਕ ਵੀ ਹੋਇਆ ਕਿ ਕਈ ਜਾਨੀ ਨੁਕਸਾਨ ਵੀ ਕਈ ਹੁੰਦੇ ਨੇ। ਜਿਹੜਾ ਕੋਈ ਓਪਰਾ ਬੰਦਾ ਆਂਦਾ, ਉਹਨੂੰ ਤਾਂ ਕੋਈ ਪਤਾ ਨਹੀਂ ਹੁੰਦਾ ਵੀ ਇਹ ਇੱਧਰ ਕੀ ਹੈ ਬਣਿਆ, ਕੀ ਨਹੀਂ ਹੈ। ਜਿਹੜਾ ਤੇ ਇੱਥੋਂ ਦਾ ਰਹਿਣ ਵਾਲਾ ਬੰਦਾ ਜਾਣਕਾਰੀ ਰੱਖਦਾ ਵੀ ਇੱਥੇ ਰੋਡ ਬਣਨ ਡਿਆ, ਉਹ ਤੇ ਧਰੋ ਕੇ ਲੰਘ ਜਾਂਦਾ। ਓਪਰੇ ਬੰਦੇ ਨੂੰ ਕੀ ਪਤਾ ਵੀ ਇੱਥੇ ਕੰਮ ਲੱਗਾ ਹੈ ਜਾਂ ਨਹੀਂ ਲੱਗਾ। ਦੂਜਾ ਇਹ ਹੈ ਕਿ ਇਹ ਰੋਡ ਜਲਦੀ ਜਿੰਨੀ ਤੋਂ ਜਿੰਨੀ ਬਣ ਜੇ, ਇੱਥੇ ਹਾਦਸੇ ਹੋਣ ਤੋਂ ਟਲ ਜਾਣਗੇ, ਨਹੀਂ ਤਾਂ ਇਸੇ ਤਰ੍ਹਾਂ ਹੀ ਜਿਹੜਾ ਹੈ ਨਾ ਐਕਸੀਡੈਂਟ ਹੁੰਦੇ ਰਹਿਣੇ। ਰਾਤੀ ਇਹ ਗੱਡੀਆਂ ਨੂੰ ਝਾਕਾ ਹੀ ਲੱਗਾ।
ਕਿੰਨੀਆਂ ਗੱਡੀਆਂ ਟੋਟਲ?
ਇਹ ਦੋ ਗੱਡੀਆਂ ਜੀ। ਇਹ ਹੈ ਵੀ ਅਸੀਂ ਸਰਕਾਰ ਅੱਗੇ ਇਹੋ ਹੀ ਪ੍ਰਾਰਥਨਾ ਕਰਨੇ ਆ ਵੀ ਇਹ ਰੋਡ ਜਿਹੜਾ ਹੈ ਜਲਦੀ ਤੋਂ ਜਲਦੀ ਬਣ ਜੇ, ਜਿਹੜੇ ਲੋਕਾਂ ਦਾ ਹਾਦਸਾ ਹੁੰਦਾ ਉਹ ਨਹੀਂ ਹੋਵੇ।
ਜੀ ਸਰ।
ਅੱਛਾ, ਕੀ ਗੱਲਬਾਤ ਹੋਈ ਇੱਥੇ?
ਸਰ, ਇਹ ਰਾਤ ਧੁੰਦ ਪਈ ਸੀਗੀ ਤੇ ਉਹਦੇ ਕਾਰਨ ਮਤਲਬ ਹਾਦਸਾ ਹੋ ਗਿਆ ਹੈ। ਮਤਲਬ ਕਿ ਇਹ ਰੋਡ ਅਜੇ ਤੱਕ ਮਤਲਬ ਬਣਿਆ ਨਹੀਂ ਹੈ। ਕਾਫੀ ਦੇਰ ਦਾ ਮਤਲਬ ਰੋਡ ਬਣ ਰਿਹਾ, ਪਰ ਹਜੇ ਤੱਕ ਬਣਿਆ ਨਹੀਂ ਹੈ ਰੋਡ। ਉਹਦੇ ਕਾਰਨ ਇਹ ਹਾਦਸਾ ਹੋਇਆ। ਮਤਲਬ ਕਿ ਇਹ ਜਲਦੀ ਤੋਂ ਜਲਦੀ ਮੈਂ ਕਹਿੰਦਾ ਕਿ ਆਹ ਰੋਡ ਦਾ ਕੰਮ ਹੋ ਜੇ ਤੇ ਮਤਲਬ ਕਿ ਇਹ ਹਾਦਸੇ ਜਿਹੜੇ ਬੰਦ ਹੋ ਜਾਣ।
ਕੀ ਕੀ ਨੁਕਸਾਨ ਹੋਇਆ ਇੱਥੋਂ?
ਨੁਕਸਾਨ ਕਹਿੰਦੇ ਕਿ ਬਾਕੀ ਤਾਂ ਸਭ ਠੀਕ ਠਾਕ ਹੈਗਾ ਉੱਦਾਂ। ਬਾਕੀ ਡਰਾਈਵਰ ਵਗੈਰਾ ਜੋ ਵੀ ਬੰਦੇ ਜਿੰਨੇ ਸਵਾਰੀਆਂ ਹੈਗੀਆਂ ਸੀ, ਉਹ ਸਾਰੇ ਬਚ ਬੁੱਚ ਗਏ ਆ, ਬਚਾਅ ਹੋ ਗਿਆ ਰੱਬ ਦੀ ਕਿਰਪਾ ਉੱਦਾਂ।
Subscribe. Click on the bell. Like, comment, share.